ਜਿਹੜਾ ਮੰਤਰੀ ਹਰਜੋਤ ਬੈਂਸ ਜਿਹਦੇ ਮਾਈਨਿੰਗ ਦੇ ਇਲਜ਼ਾਮ ਵੀ ਲੱਗਦੇ ਨੇ ਕਿ ਆਨੰਦਪੁਰ ਸਾਹਿਬ ਵਾਲੀ ਸਾਈਡ ਨੂੰ ਕਿ ਪੂਰਾ ਕੰਮ ਚੱਲ ਰਿਹਾ ਜਿਨ੍ਹਾਂ ਤੇ ਹੋਰ ਕਈ ਤਰ੍ਹਾਂ ਦੇ ਇਲਜ਼ਾਮ ਇੱਕ ਪ੍ਰੋਫੈਸਰ ਅਧਿਆਪਕ ਜਿਹੜੀ ਤੰਗਾ ਕੇ ਸੁਸਾਈਡ ਕਰ ਗਈ ਉਹ ਮਾਮਲਾ ਤੁਸੀਂ ਦੇਖਿਆ ਤੇ ਹੁਣ ਜਿਹੜਾ ਉਹਨਾਂ ਦਾ ਮਾਮਲਾ ਆਇਆ ਇੱਕ ਬੱਕਰੇ ਕਿਸਮ ਦਾ ਇੱਕ ਤਾਂ ਇਹ ਨਹੀਂ ਸਮਝ ਆਉਂਦੀ ਕਿ ਕਿੰਨਾ ਕੁ ਲਾਡਲਾ ਮੰਤਰੀ ਆ ਇਹ ਇਹੋ ਜਿਹਾ ਕੀ ਪੇਸ਼ ਕਰਦਾ ਉਹ ਦਿੱਲੀ ਦਰਬਾਰ ਅੱਗੇ ਕਿ ਜਿਹੜਾ ਦਿੱਲੀ ਦਰਬਾਰ ਉਹਨੂੰ ਤਸ ਤੇ ਮਸ ਕਰਨੋਂ ਤਿਆਰ ਨਹੀਂ ਆ ਪਿਛਲੇ ਦਿਨੀ ਇੱਕ ਇੰਸਪੈਕਟਰ ਨੇ ਮਹਾਲੀ ਦੇ ਅਮਨਜੋਤ ਕੌਰ ਜੀ ਦੇਖੋ ਇਹ ਮਾਮਲਾ ਪੋਲੀਟਿਕਲ ਨਹੀਂ ਇੱਕ ਇੰਸਪੈਕਟਰ ਡੀਜੀਪੀ ਸਾਹਿਬ ਨੂੰ ਪੱਤਰ ਲਿਖਦੀ ਆ ਕਿ ਮਹਾਲੀ ਦੇ ਵਿੱਚ ਇੱਕ ਵਿਜੇ ਰਾਜ ਕਪੂਰੀਆ ਨਾਮ ਦਾ ਸ਼ਖਸ ਕਾਲ ਸੈਂਟਰ ਚ ਚਲਾਉਂਦਾ ਤੇ 100 ਕਰੋੜ ਦਾ ਠੱਗੀ ਦਾ ਮਾਮਲਾ ਕਹਿੰਦੇ ਤੇ ਠੱਗੇ ਵੀ ਕਿਹਨਾਂ ਨਾਲ ਸੁਣਨ ਵਾਲੀ ਗੱਲ ਆ ਕਿ ਮaaf ਕਰਨਾ ਜਿਨ੍ਹਾਂ ਨੇ ਬਾਹਰ ਬੈਠ ਕੇ ਜੋ ਲਾਇਆ ਕਿ ਪੰਜਾਬ ਨੂੰ ਜੇ ਬਦਲਣਾ ਹੈ ਤਾਂ ਆਮ ਆਦੀ ਪਾਰਟੀ ਲਾਓ ਐਨ ਆਰ ਆਈ ਵੀਰ ਸਾਡੇ ਐਨ ਆਰ ਆਈ ਵੀਰਾਂ ਦੇ ਨਾਲ ਕਹਿੰਦੇ ਠੱਗੀ ਦਾ ਮਸਲਾ ਤੇ ਜਦੋਂ ਕੋਈ ਇੰਸਪੈਕਟਰ ਸਾਹਿਬ ਮਸਲੇ ਨੂੰ ਚੱਕਦੇ ਨੇ ਅਮਜੀਦ ਕੌਰ ਜੀ ਤੇ ਉਹਨਾਂ ਦਾ ਕਹਿਣਾ ਕਿ ਹਰਜੋਤ ਬੈਸ ਮੰਤਰੀ ਨੰਗਲ ਹਲਕੇ ਤੋਂ ਅਤੇ ਵਿਜੇ ਰਾਜ ਕਪੂਰੀਆ ਵੀ ਨੰਗਲ ਹਲਕੇ ਤੋਂ ਆ ਤੇ ਉਹਦੀਆਂ ਇਲੈਕਸ਼ਨਾਂ ਦੇ ਵਿੱਚ ਪੂਰਾ ਸਾਥ ਦਿੰਦਾ ਹਰ ਤਰ੍ਹਾਂ ਦਾ ਸਾਥ ਦਿੰਦਾ ਤੇ ਇੱਕੋ ਹਲਕੇ ਦੇ ਨੇ ਉਹ ਕਾਲ ਸੈਂਟਰ ਦਾ ਮਾਲਕ ਵੀ ਤੇ ਮੰਤਰੀ ਵੀ ਤੇ ਜਿਹੜਾ ਸੈਂਟਰ ਹੈ ਮਹਾਲੀ ਚ ਤੇ ਮਹਾਲੀ ਇਸ ਸੈਂਟਰ ਦੇ ਵਿੱਚ ਜਿੱਥੇ ਉਹਨਾਂ ਨੇ ਉਹ ਸੈਂਟਰ ਦੇ ਵਿੱਚੋਂ ਬਾਹਰਲੇ ਐਨਆਰਆਈਆਂ ਦੇ ਨਾਲ ਠੱਗੀ ਮਾਰੀ ਤੇ ਮਹਾਲੀ ਜ਼ਿਲ੍ਹੇ ਦੇ ਵਿੱਚ ਤਣਾਤ ਨੇ ਮંત્રી ਹਰਜੋਤ ਬੈਸ ਦੀ ਧਰਮ ਪਤਨੀ ਆਈਪੀਐਸ ਅਫਸਰ ਜੋਤੀ ਯਾਦਵ ਉਹ ਸਪੈਕਟਰ ਸਾਹਿਬ ਕਹਿੰਦੇ ਨੇ ਕਿ ਮੈਨੂੰ ਉਹਨਾਂ ਵੱਲੋਂ ਦਬਕੇ ਮਾਰੇ ਜਾਂਦੇ ਨੇ ਕਿ ਇਹਦੀ ਕੋਈ ਇਨਕੁਆਇਰੀ ਨਹੀਂ ਕਰਨੀ ਹੈ ਡੀਜੀਪੀ ਸਾਹਿਬ ਨੂੰ ਪੱਤਰ ਲਿਖਿਆ ਉਹਨਾਂ ਨੇ ਕੋਈ ਛੋਟੀ ਗੱਲ ਨਹੀਂ ਹੈ ਕਿ ਮੈਨੂੰ ਦਬਕੇ ਮਾਰਦੇ ਨੇ ਕੋਈ ਇਨਕੁਆਇਰੀ ਨਹੀਂ ਕਰਨੀ ਮੈਨੂੰ ਅੱਗੇ ਇਨਕੁਆਇਰੀ ਕਰਨ ਨਹੀਂ ਦਿੱਤੀ ਗਈ ਕਿ ਇਹ ਮਸਲਾ ਕੀ ਸੀ ਪੂਰਾ ਉੱਥੇ ਦਬ ਲਿਆ ਗਿਆ ਤੇ ਜਿਉਂ ਹੀ ਇਹ ਮਸਲਾ ਮਤਲਬ ਡੀਜੀਪੀ ਸਾਹਿਬ ਦੇ ਧਿਆਨ ਚ ਆਉਂਦਾ ਹੈ মিডিਆ ਚ ਆਉਂਦਾ ਹੈ ਰੌਲਾ ਪੈਂਦਾ ਹੈ ਤਾਂ ਜਿਵੇਂ ਕਹਿੰਦੇ ਕਿ ਗੋਗਲੂਆਂ ਤੋਂ ਮਿੱਟੀ ਝਾੜ ਲਈ ਠੀਕ ਆ ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਸੈੱਟ ਬਣਾਤੀ ਏਡੀਜੀਪੀ ਸਾਹਿਬ ਆਈਜੀ ਸਾਹਿਬ ਐਸਐਸਪੀ ਮਾਲੀ ਕੀ ਇਨਕੁਇਰੀ ਕਰਨਗੇ ਮਸਲੇ ਦੀ ਮਸਲਾ ਇਹ ਹੈ ਕਿ ਜਿਹੜੇ ਅਫਸਰ ਪੰਜਾਬ ਦੇ ਮੰਤਰੀ ਨੂੰ ਜਾ ਕੇ ਸਲੂਟ ਮਾਰਦੇ ਹੋਣ ਮੈਨੂੰ ਸੁਣਨ ਵਾਲੇ ਸਾਰੇ ਪੰਜਾਬੀ ਦੱਸਣ ਕਿ ਜਿਹੜੇ ਅਫਸਰ ਮੰਤਰੀ ਨੂੰ ਸਲੂਟ ਮਾਰਦੇ ਹੋਣ ਉਹ ਕਿਵੇਂ ਇਨਕੁਆਇਰੀ ਕਰ ਸਕਦੇ ਨੇ ਮੰਤਰੀ ਦੀ ਕਿਵੇਂ ਐਡਾ بڑا ਮਸਲਾ ਸਾਹਮਣੇ ਲੋਕਾਂ ਦੇ ਆ ਸਕਦਾ ਕਿ ਇਹ ਮਾਮਲਾ ਕੀ ਆ ਇਸ ਲਈ ਇਸ ਇਨਕੁਆਇਰੀ ਦੀ ਇਸ ਸੱਟ ਦੀ ਕੋਈ ਤੁੱਕ ਨਹੀਂ ਬਣਦੀ ਇਹ ਸਾਨੂੰ ਨੀਰਾ ਡਰਾਮਾ ਲੱਗਦਾ ਕਿ ਸੱਟ ਬਣਾਤੀ ਮੈਨੇਜਰ ਰਿਪੋਰਟ ਦੇ ਦੇਣਗੇ ਕਿ ਕੋਈ ਮਾਮਲਾ ਨਹੀਂ ਹੋਇਆ ਜੀ ਸਾਰਾ ਕੁਝ ਠੀਕ ਸਮਝ ਵੀ ਨਹੀਂ ਇਸ ਲਈ ਜੇ ਕੱਟੜ ਇਮਾਨਦਾਰ ਪਾਰਟੀ ਕਹਿੰਦੇ ਹੋ ਪਹਿਲੀ ਗੱਲ ਤਾਂ ਮੰਤਰੀ ਹਰਜੋਤ ਬੈਂਸ ਦਾ ਉਹਨੂੰ ਡਿਸਮਿਸ ਕਰੋ ਜਾਂ ਉਹ ਆਪ ਅਸਤੀਫਾ ਦੇਵੇ ਜਦੋਂ ਤੱਕ ਇਨਕੁਆਰੀ ਚੱਲਦੀ ਆ ਮੰਤਰੀਪਦ ਤੋਂ ਪਾਸੇ ਕਰੋ ਤੇ ਜਿਹੜੀ ਉਹਦੇ ਧਰਮ ਪਤਨੀ ਨੂੰ ਉਦੋਂ ਤੱਕ ਸਸਪੈਂਡ ਕਰੋ ਤਾਂ ਸ਼ਾਇਦ ਥੋੜੇ ਬਹੁਤੇ ਚਾਂਸ ਬਣਦੇ ਨੇ ਕਿ ਇਨਕੁਆਇਰੀ ਕੋਈ ਸਹੀ ਹੋ ਸਕੇ ਪਰ ਸਰਕਾਰ ਨੇ ਉਥੇ ਵੀ ਆਪਣੀ ਨੱਕ ਬਚਾਉਣ ਲਈ ਫੇਰਾ ਫੇਰੀ ਕਰਨ ਦਾ ਸਾਨੂੰ ਖਦਸਾ ਕੀ ਕਰੇਗੀ ਕਰੇਗੀ ਸਰਕਾਰ ਕਿਉਂ ਮਦਾਨਮੀ ਕਰਾਏਗੀ ਆਪਣੇ ਮੰਤਰੀਆਂ ਦੀ ਇਸ ਲਈ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਸਾਰਿਆਂ ਨੂੰ ਮંત્રી ਸਾਹਿਬ ਨੂੰ ਘਰੇ ਬਿਠਾਓ ਡਿਸਮਿਸ ਕਰੋ ਉਹਨੇ ਧਰਮ ਪਤਨੀ ਨੂੰ ਸਸਪੈਂਡ ਕਰੋ ਯਾ ਤਾਂ ਮਾਨਯੋਗ ਹਾਈ ਕੋਰਟ ਦੇ ਕਿਸੇ ਸਿਟਿੰਗ ਜੱਜ ਦੀ ਥੱਲੇ ਇਨਕੁਆਇਰੀ ਹੋਵੇ ਤੇ ਇਹ ਮਾਮਲਾ ਜਦੋਂ 100 ਕਰੋੜ ਦਾ ਧੱਗੀ ਦਾ ਐਨਆਰਆਈ ਵੀਰਾਂ ਦਾ ਧੱਗੀ ਦਾ ਮਾਮਲਾ ਤਾਂ ਹੈ ਮਾਮਲਾ ਈਡੀ ਦਾ ਬਣਦਾ ਇਸ ਲਈ ਨੈਸ਼ਨਲ ਜਿਹੜੀਆਂ ਏਜੰਸੀਆਂ ਨੇ ਉਹ ਇਹ ਦੀ ਇਨਕੁਆਇਰੀ ਕਰਨ ਹੋਰ ਮਾਮਲਿਆਂ ਦੇ ਵਿੱਚ ਤਾਂ ਬੜਾ ਮੁੱਖ ਮੰਤਰੀ ਸਾਹਿਬ ਹੂਪੁੱਪਕੇ ਸਾਹਮਣੇ ਲੱਖੇਦਾਰ ਗੱਲਾਂ ਸੁਣਾ ਦੇਣੇ ਉਹ ਕਹਾਣੀਆਂ ਸੁਣਾ ਦੇਣੇ ਹੋ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਤੁਹਾਡੇ ਮੰਤਰੀ ਜਿਨ੍ਹਾਂ ਤੇ ਐਡੇ ਐਡੇ ਦੋਸ਼ ਲੱਗ ਰਹੇ ਨੇ ਤੇ ਸੱਟ ਬਣ ਗਈ ਇਹਦਾ ਮਤਲਬ ਗੱਲ ਤਾਂ ਸੀਰੀਅਸ ਹੈ ਨਾ ਇਹਦਾ ਮਤਲਬ ਦਬਾਅ ਤਾਂ ਕੁਝ ਪਿਆ ਮੁੱਖ ਮੰਤਰੀ ਤੇ ਡੀਜੀਪੀ ਸਾਹਿਬ ਤੇ ਤਾਂ ਸੈਟ ਬਣਾਈ ਗਈ ਹੁਣ ਸਾਡਾ ਮੁੱਦਾ ਇਹ ਆ ਕਿ ਇੱਕ ਤਾਂ ਮੰਤਰੀ ਸਾਹਿਬ ਜਾਂ ਤਾਂ ਅਪਸਤੀਫਾ ਦੇ ਦਿਓ ਜਾਂ ਮੁੱਖ ਮੰਤਰੀ ਸਾਹਿਬ ਤੁਸੀਂ ਡਿਸਮਿਸ ਕਰੋ ਰਾਜਪਾਲ ਸਾਹਿਬ ਨੂੰ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਜਾਵਾਂਗੇ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਮਸਲੇ ਨੂੰ ਤੁਸੀਂ ਆਪਣੇ ਅੰਦਰ ਲਓ ਨੈਸ਼ਨਲ ਏਜੰਸੀ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇਹ ਮਾਮਲਾ منی ਲਾਂਡਰਿੰਗ ਦਾ ਹੈ ਇਦੇ ਚ ਇਨਵੋਲਵ ਹੋ ਉਹਨਾਂ ਨੂੰ ਵੀ ਪੱਤਰ ਲਿਖਾਂਗੇ ਤੇ ਦੂਜਾ ਸਾਡਾ اخਲਾਕੀ ਫਰਜ਼ ਕਿ ਸਾਰੇ ਪੰਜਾਬ ਦੇ ਵਿੱਚ ਕਿਉਂਕਿ ਇਹਨਾਂ ਦਾ ਚਿਹਰਾ ਦੇਖੋ ਠੱਗੀ ਮਾਰ ਮਾਰ ਕੇ ਐਵੇਂ ਨਹੀਂ ਜਹਾਜ਼ ਰੋਜ ਉੱੜਦੇ ਐਵੇਂ ਨਹੀਂ ਗੋਆ ਦੀਆਂ ਇਲੈਕਸ਼ਨਾਂ ਦੇ ਵਿੱਚ ਹਿਮਾਚਲ ਦੀਆਂ ਇਲੈਕਸ਼ਨਾਂ ਦੇ ਵਿੱਚ ਰਾਜਸਥਾਨ ਦੀਆਂ ਇਲੈਕਸ਼ਨਾਂ ਦੇ ਵਿੱਚ ਹਰਿਆਣੇ ਦੀਆਂ ਇਲੈਕਸ਼ਨਾਂ ਦੇ ਵਿੱਚ ਐਵੇਂ ਨਹੀਂ ਇੱਥੋਂ ਸਾਰਾ ਖਰਚਾ ਪੰਜਾਬ ਤੋਂ ਕੀਤਾ ਜਾ ਰਿਹਾ ਕੋਈ ਨਾ ਕੋਈ ਦਾਲ ਚ ਕਾਲਾ ਤਾਂ ਹੈ ਸੋ ਇਸ ਲਈ ਸੰਤਾ ਲੱਗਦਾ ਕਿ ਪੂਰੀ ਧਾਲ ਹੀ ਕਾਲੀ ਆ ਕਾਲੇ ਕੁਲੇ ਵਾਲਾ ਤਾਂ ਮਸਲਾ ਹੀ ਕੋਈ ਨਹੀਂ ਇਹ ਬੜਾ ਸੀਰੀਅਸ ਮਸਲਾ ਹੈ ਇਹਦੇ ਤੇ ਅਸੀਂ ਯੂਥ ਕਾਲੀ ਦਲ ਵੱਲੋਂ ਜੇ ਮੰਤਰੀ ਬੈਸ ਅਸਤੀਫਾ ਨਹੀਂ ਦਿੰਦਾ ਜਾਂ ਇਹਨੂੰ ਡਿਸਮਿਸ ਨਹੀਂ ਕੀਤਾ ਜਾਂਦਾ ਤਾਂ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਇਹਨੂੰ ਕਾਲੀਆਂ ਝੰਡੀਆਂ ਦਿਖਾ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹਰ ਪੰਜਾਬ ਦੇ ਹਲਕੇ ਤੱਕ ਇਹ ਮਸਲਾ ਅਸੀਂ ਚੱਕ ਕੇ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾਵਾਂਗੇ ਕਿ ਜੇ ਆਪਣੇ लाडले ਪੁੱਤ ਜਾਂ ਕਮਾਊ ਪੁੱਤ ਜੋ ਵੀ ਕਹਿ ਲਿਏ ਕਿ ਐਡਾ ਕਿਹੜਾ ਮਤਲਬ ਉਹਨੇ ਸਵਾਦ ਵਾਲਾ ਲੱਡੂ ਦਿੱਤਾ ਹੋਇਆ ਦਿੱਲੀ ਦਰਬਾਰ ਨੂੰ ਜਿਹੜਾ ਇੰਨਾ ਕੁਝ ਐਨੇ ਉਹਦੇ ਤੇ ਇਲਜ਼ਾਮ ਲੱਗ ਲੈ ਤੇ ਸਰਕਾਰ ਤੇ ਪਾਰਟੀ ਟਸ ਤੇ ਮਸਣੀ ਹੋ ਰਹੀ ਤੇ ਉਹਦੇ ਨਾਲ ਆ ਕੇ ਖੜ ਜਿੰਦੀ ਆ ਇਸ ਲਈ ਹੁਣ ਪੰਜਾਬੀਆਂ ਦਾ ਫਰਜ ਬਣਦਾ ਕਿ ਇਹੋ ਜਿਹੇਗਾ ਮਸਲਾ ਖਾਸ ਕਰਕੇ ਐਨਆਰਆਈ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਵੀ ਹੁਣ ਮਰਮੋਟਾ ਆਪਣੇ ਹੱਕਾਂ ਲਈ ਬੋਲੋ ਆਪਾਂ ਨੂੰ ਲੱਗਦਾ ਸੀ ਕਿ ਬਖਰਾ ਇੱਕ ਬਦਲਾਅ ਬਦਲਾਅ ਕਰਕੇ ਪਤਾ ਨਹੀਂ ਪੰਜਾਬ ਸੋਨੇ ਦੀ ਚਿੜੀ ਬਣਾ ਦੇਣਗੇ ਉਹ ਪੰਜਾਬ ਦਾ ਅੱਜ ਬੇੜਾਗਰ ਕੀਤਾ ਹੋਇਆ ਸਾਰੇ ਡਿਪਾਰਟਮੈਂਟ ਧਰਨਿਆਂ ਤੇ ਬੈਠੇ ਨੇ ਦਿਨ ਦਿਹਾੜੇ ਗੋਲੀਆਂ ਅੱਜ ਫੇਰ ਹੁਣ 2 ਘੰਟੇ ਪਹਿਲਾਂ ਦੀ ਘਟਨਾ ਅੰਮ੍ਰਿਤਸਰ ਤਰਨਤਾਰਨ ਦੀ ਅੱਜ ਫੇਰ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਹਰ ਤੀਜੇ ਦਿਨ ਹਰ ਰੋਜ਼ ਅਖਬਾਰ ਭਰੇ ਆਉਂਦੇ ਨੇ ਫਰੋਟੀਆਂ ਨਾਲ ਗੋਲੀਆਂ ਨਾਲ ਧਮਕੀਆਂ ਨਾਲ ਅਮਾਨਜੋਗ ਹਾਈ ਕੋਰਟ ਨੇ ਕੱਲ ਡੀਜੀਪੀ ਸਾਹਿਬ ਨੂੰ ਵੀ ਝਾੜ ਪਾਈ ਆ ਕਿ ਤੁਸੀਂ ਕਿਹੜੇ ਹਿਸਾਬ ਨਾਲ ਕਹੀ ਜਾਂਦੇ ਸੀ ਕਿ ਲਾਰੈਂਸ ਮਸਨੋਈ ਦੀ ਜਿਹੜੀ ਇੰਟਰਵਿਊ ਆ ਪੰਜਾਬ ਦੇ ਵਿੱਚ ਨਹੀਂ ਹੋਈ ਇਹ ਬਾਹਰ ਹੋਈ ਆ ਬਾਅਦ ਚ ਉਹਨਾਂ ਇਨਕੁਆਰੀ ਸਾਹਮਣੇ ਆਇਆ ਕਿ ਉਹਦਾ ਖਰੜ ਦੇ ਸੀਐਸਟਾਫ ਚ ਹੋਈ। ਫਿਰ ਇਹ ਕਿਉਂ ਪੜਦਾ ਪਾਇਆ ਜਾ ਰਿਹਾ ਹੈ? ਸੋ ਇਦਾਂ ਦੇ ਕਿੰਨੇ ਹੀ ਮਸਲੇ ਨੇ। ਨਾ ਰੁਜ਼ਗਾਰ, ਨਾ ਡਿਵੈਲਪਮੈਂਟ, ਨਾ ਕੋਈ ਲੋਕ ਭਲਾਈ ਸਕੀਮ। ਪੰਜੀਰੀ ਦਾ ਉਹ ਕਪੜਾ ਜਿਹੜੀ ਆਂਗਣਵਾੜੀ ਦੇ ਵਿੱਚ ਬੱਚਿਆਂ ਲਈ ਜਾਂਦੀ ਆ। ਨਾ ਕੋਈ ਰੁਜ਼ਗਾਰ ਤੇ ਸਰਕਾਰ ਰੋਜ਼ ਮੰਗ ਰਹੀ ਆ ਹਜ਼ਾਰਾਂ ਕਰੋੜ ਦਾ ਕਦੇ ਕਰਜ਼ਾ ਦੋ ਹੋਰ। ਇਹ ਪੈਸਾ ਸਾਰਾ ਕਿੱਧਰ ਜਾ ਰਿਹਾ ਸਾਰਾ ਪੈਸਾ ਨਾ ਕੋਈ ਇੱਟ ਲੱਗੀ ਨਾ ਕੋਈ ਪਿੰਡਾਂ ਦੇ ਘਰਾਂ ਦੱਤੀ ਨਾ ਕੋਈ ਸੜਕ ਬਣੀ ਨਾ ਕੋਈ ਨੌਕਰੀਆਂ ਕੱਢੀਆਂ ਪਰ ਇਹ ਇੰਨਾ ਪੈਸਾ ਕਿੱਧਰ ਜਾ ਰਿਹਾ ਇਹ ਬੜੀ ਸੋਚਣ ਵਾਲੀ ਗੱਲ ਹੈ ਇਸ ਲਈ ਮੇਰੀ ਬੇਤੀ ਹੈ ਕਿ ਪੰਜਾਬੀਓ ਜਾਗ ਜੋ ਇਹ ਆਪਾਂ ਨੂੰ ਆਪਣੀ ਰਾਖੀ ਆਪ ਕਰਨੀ ਪੈਣੀ ਹੈ ਇਹ ਮਾਡਰਨ ਅਬਦਾਲੀ ਨੇ ਇਹ ਜਿਹੜੇ ਆਪਾਂ ਕਹਿੰਦੇ ਆ ਕਿ ਆਮ ਆਦੀ ਪਾਰਟੀ ਇਹ ਆਮ ਆਦੀ ਪਾਰਟੀ ਨਹੀਂ ਇਹ ਅੱਜ ਦੀ ਮਾਡਰਨ ਅਬਦਾਲੀ ਪਾਰਟੀ ਆ ਅਬਦਾਲੀ ਇਧਰੋਂ ਆਇਆ ਸੀ ਪੰਜਾਬ ਨੂੰ ਲੁੱਟਣ ਤੇ ਇਹ ਦਿੱਲੀੋਂ ਆਏ ਨੇ ਤੇ ਸਮੇ ਦਾ ਤੇ ਚਿਹਰੇ ਦਾ ਤੇ ਤਰੀਕੇ ਦਾ ਹੀ ਫਰਕ ਆ ਕੰਮ ਉਹੀ ਨੇ ਜੋ ਪੰਜਾਬ ਨੂੰ ਲੁੱਟਾ ਖਸੁੱਟਾ ਅਬਦਾਲੀ ਵਰਗਿਆਂ ਨੇ ਕੀਤੀਆਂ ਉਹੀ ਲੁੱਟਾਂ ਜੇ ਦਿੱਲੀ ਵਾਲੇ ਮਾਡਰਨ ਅਬਦਾਲੀ ਕਰ ਰਹੇ ਨੇ ਸੋ ਇਸ ਲਈ ਅਖੀਰ ਦੇ ਵਿੱਚ ਮੈਂ ਇਹੀ ਗੱਲ ਕਹਾਂਗਾ ਕਿ ਪਮਾ ਦਾਦੀ ਮੰਗਾਈ ਨੂੰ ਲੈ ਕੇ ਤੇਲ ਪੈਟਰੋਲ ਦੇ ਮੁੱਦੇ ਨੂੰ ਲੈ ਕੇ ਪਮਾ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਪਮਾ ਪੰਜਾਬ ਵਿੱਚ ਰੁਕੀ ਹੋਈ ਡਿਵੈਲਪਮੈਂਟ ਨੂੰ ਲੈ ਕੇ ਪਮਾ ਪੰਜਾਬ ਦੇ ਵਿੱਚ ਦਿਨ ਦਿਹਾੜੇ ਮੰਗੀਆਂ ਜਾ ਰਹੀਆਂ ਪਰਉਤੀਆਂ ਨੂੰ ਲੈ ਕੇ ਪਮਾ ਪੰਜਾਬ ਦੇ ਵਿੱਚ ਵਪਾਰੀਆਂ ਤੇ ਆਮ ਨਾਗਰਿਕਾਂ ਦੇ ਡਰ ਦੇ ਮਾਹੌਲ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੇ ਪ੍ਰੋਟੈਸਟ ਕਰਾਂਗੇ ਤੇ ਸਰਕਾਰ ਨੂੰ ਮਾਡਰਨ ਅਫਦਾਲੀਆਂ ਨੂੰ ਮਨਮਾਨੀਆਂ ਨਹੀਂ ਕਰਦਿਆਂਗੇ ਇਸ ਲਈ ਅਸੀਂ ਰਾਜਪਾਲ ਸਾਹਿਬ ਨੂੰ ਮਿਲਾਂਗੇ ਤੇ ਪ੍ਰਦਰਸ਼ਨ ਕਰਕੇ ਵੱਡੇ ਟੈਸਟ ਕਰਕੇ ਪੰਜਾਬ ਦੀ ਪੰਜਾਬੀਆਂ ਦੀ ਆਵਾਜ਼ ਜ਼ਰੂਰ ਚੱਕਾਂਗੇ ਤੁਹਾਡਾ ਸਵਾਲ ਜੀ ਹਾਂਜੀ ਸਰ ਮਸਤਾ ਲੋੜ ਪਰ ਬਸ ਜੀ ਕਾਫੀ ਬਸ ਜੀ ਜੀ ਸੇ ਪੱਖਾਂ ਚ ਕਰ ਦੇ ਜੀ ਜਾਂ ਜਾਂ ਆਪਣੀ ਜਾਂਚ ਕਰ ਦੇ ਜੀ ਇਸੇ ਤਰ੍ਹਾਂ ਕਰੀਏ ਪਰ ਹੋਰ ਕਰੀਏ ਕੀ ਕੀ ਦੀ ਮੰਗ ਕਰੀਏ ਉਹ ਪਾਕਿਸਤਾਨ ਦੀ ਕਿਸੇ ਏਜੰਸੀ ਦੀ ਮੰਗ ਕਰੀਏ ਜਿਹੜੀਆਂ ਜੱਸੀਆਂ ਹੈਗੀ ਉਹਨਾਂ ਦੀ ਮੰਗ ਕਰਾਂਗੇ ਕਿ ਭਾਈ ਕਰੋ ਕੁਝ ਇੱਥੇ ਤਾਂ ਬੁਰਾ ਹਾਲ ਹੋਇਆ ਪਿਆ ਮੈਂ ਤਾਂ ਤੁਹਾਨੂੰ ਉਹ ਵੀ ਕਿਹਾ ਕਿ ਇਹੋ ਜਿਹੇ ਮਸਲੇ ਨੇ ਜਿਹੜੇ ਉਹ ਮਾਨਯੋਗ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਕਰਾਉਣ ਜਾਂਚ ਹੋਵੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਤਾਂ ਆਵੇ ਨਾ ਮਤਲਬ ਇਹ ਕੱਲ ਕਿਵੇਂ ਸਮਝਾਂਗਾ ਕਿ ਇੱਕ ਜਿਹੜੇ ਅਫਸਰ ਨੇ ਜਿਹੜੇ ਮੰਤਰੀ ਸਾਹਿਬ ਨੂੰ ਸਲੂਟ ਮਾਰਦੇ ਹੋਣ ਉਹ ਹੀ ਇਨਕੁਆਇਰੀ ਕਰਦੇ ਹੋਣ ਉਹ ਤਾਂ ਜਦੋਂ ਇਨਕੁਆਇਰੀ ਕਰਨ ਜਾਣਗੇ ਪਹਿਲਾਂ ਸਲੂਟ ਮਾਰਨਗੇ ਹੁਣ ਸਲੂਟ ਮਾਰ ਕੇ ਅਫਸਰ ਮੰਤਰੀ ਦੀ ਇਨਕੁਆਇਰੀ ਕਰੂਗਾ ਕੀ ਭਾਈ ਤੇਰੇ ਨਾਲ ਜਿਹੜਾ ਨਾਇਬ ਵਿਜੇ ਰਾਜਕਪੂਰੀਆ ਕੀ ਇਹਦੇ ਤੇ ਨਾਲ ਕੀ ਸਬੰਧ ਨੇ ਇਹ ਨੰਗਲ ਹਲਕਾ ਤੇਰਾ ਨੰਗਲ ਹਲਕਾ ਦਾ ਤੇ ਇਲੈਕਸ਼ਨਾਂ ਦੇ ਵਿੱਚ ਕੀ ਖਿਚੜੀ ਰਿੱਜੀ ਹੈ ਜਿਹੜੀ ਤੁਸੀਂ ਮਤਲਬ ਜਿਹੜੀ ਇਹ ਕਪੜਾ ਜਿਹੜਾ ਉਹਦੇ 'ਤੇ ਫਿਰ ਦੋਸ਼ ਲਾਇਆ ਨੇ ਇੰਸਪੈਕਟਰ ਨੇ ਕਿ ਉਹ ਤੁਸੀਂ ਤੁਹਾਡੇ ਮਾਨਯੋਗ ਧਰਮ ਪਤਨੀ ਦੇ ਥਰੂ ਉਹ ਦਬਾਅ ਪਾਇਆ ਗਿਆ ਕੀ ਹੋਇਆ ساری ਕਹਾਣੀ ਕੀ ਆ ਸਾਹਮਣੇ ਤਾਂ ਆਵੇ ਨਾ ਕਿ ਇਹ ਇਹਦੇ ਅੰਦਰ ਤੱਕ ਕੀ ਰਿਹਾ ਸੋ ਇਸ ਲਈ ਅਸੀਂ ਤਾਂ ਮੰਗਾ ਤਾਂ ਮੰਗਦੇ ਨਾ ਕੀ ਰੱਖਾਂਗੇ ਨਾ ਪਹਿਲਾ ਪਹਿਲੀ ਮੰਗ ਤਾਂ ਇਹ ਕਿ ਅਸਤੀਫਾ ਦੇ ਕੇ ਕਰਾਓ ਦੂਜੀ ਮੰਗ ਇਹ ਹੈ ਕਿ ਪੰਜਾਬ ਸਰਕਾਰ ਦੇ ਭਰੋਸਾ ਲਈ ਕੋਈ ਨੈਸ਼ਨਲ ਏਜੰਸੀ ਕਰੇ ਕਿਉਂਕਿ ਮਨੀ ਲੌਂਡਰਿੰਗ ਦਾ ਮਸਲਾ ਹੈ ਜਾਂ ਜੱਸ ਸਾਹ ਦੀ ਇਨਕੁਆਰੀ ਦੇ ਮਤਲਬ ਦੇਖੋ ਫਿਰ ਸਾਡੇ ਕੋਲ ਹੋਰ ਬਚਦਾ ਕੀ ਆ ਪਹਿਲਾਂ ਸਾਡਾ اخਲਾਕੀ ਫਰਜ਼ ਹੈ ਬੇਨਤੀ ਕਰਨਾ ਦੱਸਣਾ ਕਿ ਭਾਈ ਇਹ ਸਾਨੂੰ ਮਨਜ਼ੂਰ ਨਹੀਂ ਇਹ ਜਿਹੜੀ ਗੱਲ ਆ ਇਹ ਕੋਈ ਸਾਡੀ ਪੋਲਿਟਿਕਲ ਗੱਲ ਨਹੀਂ ਹੈ ਪੰਜਾਬੀਆਂ ਦੀ ਗੱਲ ਮੈਂ ਤੁਹਾਡੇ ਮਾਧਿਅਮ ਰਹੀ ਰੱਖ ਰਿਹਾ ਕਿ ਜਿਹੜਾ ਪੜਿਆ ਲਿਖਿਆ ਇਨਸਾਨ ਆ ਜਿਹੜਾ ਅਖਬਾਰ ਪੜਦਾ ਜਿਹੜਾ ਸਮਝਦਾ ਕਿ ਆਹ ਮਸਲਾ ਇੱਕ ਆ ਗਿਆ ਇੱਕ ਇਨਸਪੈਕਟਰ ਨੇ ਮਸਲਾ ਉਠਾ ਲਿਆ ਤੇ ਉਹਦੇ ਸੱਟ ਬਣ ਗਈ ਤੇ ਸੱਟ ਦੇ ਜਿਹੜੇ ਅਧਿਕਾਰੀ ਨੇ ਮੰਤਰੀ ਦੇ ਸਾਹਮਣੇ ਸਲੂਟ ਮਾਰਨਗੇ ਇੱਕ ਇਨਕੁਆਰੀ ਕਰਨਗੇ ਕਿ ਕਿਵੇਂ ਸੰਭਵ ਆ ਸੋ ਲੋਕਾਂ ਦੀ ਆਵਾਜ਼ ਸਾਡਾ ਫਰਜ਼ ਬਣਦਾ ਚੱਕਣ ਦਾ ਤੇ ਉਹੀ ਲੋਕਾਂ ਦੀ ਆਵਾਜ਼ ਬਣ ਕੇ ਅੱਜ ਇਹ ਸਾਡਾ ਫਰਜ਼ ਜਿਹੜਾ ਸੀ ਉਹ ਨੰਬਰ ਹੈ ਇਹ ਤੇ ਜੇ ਸਾਡੀ ਇਹ ਆਵਾਜ਼ ਨੂੰ ਏਦਾਂ ਨਹੀਂ ਸੁਣਨਗੇ ਫਿਰ ਦੂਜਾ ਤਰੀਕਾ ਫਿਰ ਪ੍ਰੋਟੈਸਟ ਦਾ ਕੋਈ ਅਲਟੀਮੇਟਮ ਦੇ ਰਹੇ ਹੋ ਕਿਸੇ ਸਮੇਂ ਦਾ ਕਿ ਇੰਨਾ ਸਮਾਂ ਅਸੀਂ ਦਿੱਤਾ ਤੁਸੀਂ ਆ ਦੇਖੋ ਅਸੀਂ ਕਟੋ-ਕਟੇ ਕੰਮ ਤਾਂ ਦੇਖਾਂਗੇ ਕਿ ਕੰਮ ਤੇ ਕੋਈ ਕਾਰਵਾਈ ਆਉਂਦੀ ਆ ਕੱਟਣ ਮਾਨਦਰ ਪਾਰਟੀ ਦੇ ਕੋਈ ਜਿਉਂ ਸਰਕਦੀ ਆ ਕੰਨ ਤੋਂ ਨਹੀਂ ਸਰਕੂਗੀ ਫਿਰ ਦੂਜਾ ਤਰੀਕਾ ਤਾਂ ਹੈ ਹੀ ਆ ਫਿਰ ਅਵਰੋੜ ਦਿਨਤ ਜਲਦੀ ਸੀਨੀਅਰ ਲੀਡਰਸ਼ਿਪ ਨਾਲ ਕਰਕੇ ਰਹਿ ਆ ਉਹ ਤਾਂ ਟਾਈਮ ਲਵਾਂਗੇ ਨਾ ਉਹ ਕਦੋਂ ਟਾਈਮ ਦਿੰਦੇ ਆ ਠੀਕ ਹੈ ਜੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਓਕੇ ਜੀ